ਪਰਮੇਸ਼ਰ ਦੀ ਤਾਕਤ ਨੂੰ ਸਾਰੇ ਮੰਨਦੇ ਨੇ। ਅਸੀਂ ਅਲੱਗ ਗੱਲ ਹੈ ਕਿ ਅਸੀਂ ਸ਼ਿਵ ਜੀ ਦੇ ਭਗਤ ਸ਼ਿਵ ਜੀ ਨੂੰ ਵੱਡਾ ਮੰਨੀ ਜਾਣ, ਉਹ ਅਲੱਗ ਗੱਲ ਹੈ। ਰਾਮ ਦੇ ਭਗਤ ਰਾਮ ਨੂੰ ਵੱਡਾ ਮੰਨੀ ਜਾਣ, ਉਹ ਅਲੱਗ ਗੱਲ ਹੈ। ਪਰ ਰਾਮ ਸਮਝਦਾ ਵੀ ਮੇਰੇ ਤੋਂ ਗਾਂਹ ਕੋਈ ਹੈਗਾ। ਰਾਮ ਨੇ ਕਿਤੇ ਨਹੀਂ ਕਿਹਾ ਮੈਂ ਹੀ ਵੱਡਾ। ਹੁਣ ਗੁਰੂ ਨਾਨਕ ਨੂੰ ਅਸੀਂ ਕਹਿ ਦਈਏ ਉਹ ਰੱਬ ਹੀ ਹੈ, ਉਹ ਅਲੱਗ ਗੱਲ ਹੈ, ਪਰ ਉਹਨੇ ਕਿਤੇ ਨਹੀਂ ਕਿਹਾ ਮੈਂ ਵੱਡਾ। ਪਿੱਛੇ ਵੀ ਐਵੇਂ ਹੁੰਦਾ ਹੈ, ਉਵੇਂ ਅਸੀਂ ਕਰ ਲਿਆ। ਇਹ ਹੁੰਦਾ ਹੀ ਹੁੰਦਾ। ਜਿਹੜੇ ਮੂਰਖ ਹੁੰਦੇ ਨੇ ਨਾ, ਜਿਹੜੇ ਸਿਆਣੇ ਹੁੰਦੇ ਨੇ, ਉਹ ਤਾਂ ਉਹੀ ਗੱਲ ਕਰਦੇ ਨੇ, ਉਵੇਂ ਹੀ ਕਰਦੇ ਨੇ ਜਿਵੇਂ ਉਹਨਾਂ ਨੇ ਉਹਨਾਂ ਦੇ ਅਗਲੇ ਵੱਡਿਆਂ ਨੇ ਕਿਹਾ ਹੋਇਆ। ਜਿਹੜੇ ਮੂਰਖ ਹੁੰਦੇ ਨੇ, ਉਹਨਾਂ ਨੇ ਗਿਆਨ ਤਾਂ ਕੋਈ ਲੈਣਾ ਨਹੀਂ ਹੁੰਦਾ। ਉਹਨਾਂ ਨੇ ਭਲ ਸਿਰਫ ਗੁਰੂ ਦੀ ਵਡਿਆਈ ਕਰਕੇ ਬਣਾਉਣੀ ਹੁੰਦੀ। ਬਸ ਲੜਾਈ ਆ ਇਹ ਗੱਲ ਛਿੜੀ ਹੈ। ਰਾਮਦਾਸ ਰਵਿਦਾਸ ਨੂੰ ਗੁਰੂ ਕਾਹਤੇ ਕਹਿਣ ਲੱਗੇ? ਉਹ ਨਾ ਇਹ ਰਾਮਦਾਸ ਨੂੰ ਗੁਰੂ ਕਹਿੰਦੇ ਤੇ ਕਹਿੰਦੇ ਹਾਂ ਤੁਸੀਂ ਕਿਉਂ ਕਹਿੰਦੇ ਹੋ? ਅਸਲ ਦੇ ਵਿੱਚ ਉਹਨਾਂ ਨੂੰ ਕਹਿਣਾ ਚਾਹੀਦਾ ਸੀਗਾ ਵੀ ਭਾਈ ਰਵਿਦਾਸ ਤਾਂ ਭਗਤ ਹੈ, ਨਾਨਕ ਨੂੰ ਗੁਰੂ ਕਹਿੰਦੇ ਨੇ, ਕਹੀ ਜਾਣ ਦੋ, ਗੁਰਮਤਿ ਦੇ ਖਿਲਾਫ ਹੈ। ਜੇ ਕਿਸੇ ਨੇ ਗਲਤੀ ਕਰ ਲਈ, ਅਸੀਂ ਕਾਹਤੇ ਕਰੀਏ? ਜੇ ਗਲਤੀ ਇਹਨਾਂ ਨੇ ਕਰ ਲਈ, ਸੱਚਖੰਡ ਸਿਰਫ ਭਗਤ ਹੁੰਦੇ ਨੇ, ਭਗਤ ਤੋਂ ਬਿਨਾਂ ਉੱਥੇ ਐਂਟਰੀ ਹੋਣੀ ਕਿਸੇ ਦੀ। ਸੰਸਾਰ ਚੋਂ ਜਿਹੜਾ ਜਾਊਗਾ ਉਹ ਗੁਰੂ ਨਹੀਂ ਹੁੰਦਾ, ਭਗਤ ਹੁੰਦਾ। ਗੁਰੂ ਸੰਸਾਰ ਤੋਂ ਕਦੇ ਆਇਆ ਨਾ ਹੋਣ। ਭਗਤ ਤੇਰੇ ਮਨ ਭਾਵਦੇ ਦਰ ਸੋਹਣ ਕੀਰਤੀ ਗਾਉ। ਸਾਰੇ ਸੱਚਖੰਡ ਚੋਂ ਭਗਤੇ ਨੇ ਉੱਥੇ। ਗੁਰੂ ਸਿਰਫ ਸ਼ਬਦ ਨਾਲ ਲੱਗਿਆ ਲਫ਼ਜ਼, ਕੱਲਾ ਕੱਲਾ ਕੋਈ ਗੁਰੂ ਨਹੀਂ ਉੱਥੇ। ਜਿੰਨਿਆਂ ਦੀ ਹਾਜ਼ਰੀ ਹੈ ਟੋਟਲ ਬੂੰਦਾਂ ਜੁੜ ਕੇ ਭਾਵੇਂ ਸਮੁੰਦਰ ਬਣਿਆ, ਕੱਲਾ ਕੱਲਾ ਸਾਰੇ ਭਗਤ ਨੇ, ਕੱਲਾ ਕੋਈ ਗੁਰੂ ਨਹੀਂ ਉੱਥੇ। ਗੁਰੂ ਸਿਰਫ ਉਹਨਾਂ ਦਾ ਜੋ ਸਮੁੱਚੀ ਆਵਾਜ਼ ਹੈ ਸਾਰਿਆਂ ਦੀ, ਸਮੁੱਚਾ ਹੁਕਮ ਹੈ, ਉਹਦੇ ਨਾਲ ਗੁਰੂ ਲੱਗਿਆ, ਉਹ ਵੱਡਾ ਸਾਰਿਆਂ ਤੋਂ। ਹੁਕਮ ਗੁਰੂ ਹੈ, ਕੱਲਾ ਕੋਈ ਗੁਰੂ, ਕੱਲੇ ਸਾਰੇ ਭਗਤ। ਦਰ ਸੋਹਣ ਕੀਰਤੀ ਗਾਉਂਦੇ, ਨਾਨਕ ਕਰਮਾਂ ਬਾਹਰੇ ਦਰ ਢੋਏ ਨਾ ਲਹਿਣੀ ਧਾਉਂਦੇ। ਕਰਮਾਂ ਬਾਹਰੇ ਨੇ ਬਾਕੀ ਗੁਰੂ ਦਾ ਤਾਂ ਕਦੇ ਸਵਾਲ ਹੀ ਨਹੀਂ ਪੈਦਾ ਹੋਇਆ ਸੰਸਾਰ 'ਚ। ਪਰ ਜਿਨ੍ਹਾਂ ਨੂੰ ਗੁਰਬਾਣੀ ਤੇ ਮਤਲਬ ਹੈ ਕੋਈ ਨਹੀਂ, ਉਹਨਾਂ ਨੇ ਤਾਂ ਆਪਣੀ ਮਰਜ਼ੀ ਦੀ ਗੱਲਾਂ ਕਰਨੀਆਂ। ਅਸਲ ਦੇ ਵਿੱਚ ਮੁਨਕਰ ਗੁਰਬਾਣੀ ਮੁਨਕਰ ਹੈ, ਗੁਰੂ ਨਾਨਕ ਮੁਨਕਰ ਹੈ ਆਦਮੀ ਨੂੰ ਗੁਰੂ ਮੰਨਣ ਤੋਂ। ਇਹਦਾ ਮਤਲਬ ਇਹ ਨਹੀਂ ਉਹਨਾਂ ਨੇ ਆਪ ਨੂੰ ਕਿਹਾ ਮੈਂ ਗੁਰੂ ਹਾਂ। ਆਦਮੀ ਗੁਰੂ ਹੁੰਦਾ ਹੀ ਨਹੀਂ। ਗੋਰਖਨਾਥ ਦੇ ਚੇਲੇ ਗੁਰੂ ਬਣੇ ਹੋਏ ਨੇ, ਬਾਹਮਣ ਗੁਰੂ ਬਣਿਆ ਹੋਇਆ ਹੈ, ਭਗਤ ਨਹੀਂ ਮੰਨਦੇ ਗੁਰੂ। ਭਗਤ ਤਾਂ ਉਹਨਾਂ ਨੂੰ ਗੁਰਦੇਵ ਨੂੰ ਮੰਨਣ ਨੂੰ ਤਿਆਰ ਨਹੀਂ ਹੈ। ਬਾਹਮਣ ਗੁਰੂ ਹੈ ਜਗਤ ਕਾ, ਭਗਤਨ ਕਾ ਗੁਰ ਨਾ ਹੈ। ਗੁਰ ਵੀ ਨਹੀਂ ਮੰਨਣ ਨੂੰ ਤਿਆਰ ਅਸੀਂ, ਤੇਰਾ ਗਿਆਨ ਵੀ ਸਾਡੇ ਵਾਸਤੇ ਖੋਟਾ ਹੈ। ਭਗਤ ਗੁਰ ਮੰਨਦੇ ਨੇ ਵੱਧ ਤੇ ਵੱਧ, ਗੁਰੂ ਨਹੀਂ ਮੰਨਦੇ, ਗੁਰਦੇਵ ਮੰਨਦੇ ਨੇ। ਬੰਦਾ ਸਤਿਗੁਰ ਹੋ ਸਕਦਾ, ਗੁਰਦੇਵ ਹੋ ਸਕਦਾ, ਗੁਰ ਹੋ ਸਕਦਾ, ਗੁਰੂ ਨਹੀਂ ਹੋ ਸਕਦਾ। ਗੁਰੂ ਸ਼ਬਦ ਹੈ, ਗੁਰੂ ਹੁਕਮ ਹੈ, ਜਿਹਦੇ ਅੰਡਰ ਸਭ ਕੁਝ ਹੈ। ਬੂੰਦਾਂ ਦਾ ਸਮੁੰਦਰ ਬਣਦਾ ਹੈ। ਸਾਗਰ ਮੈਂ ਬੂੰਦ ਬੂੰਦ ਮੈਂ ਉਹ ਸਾਗਰ ਸੱਚਖੰਡ, ਬੂੰਦਾਂ ਨੇ ਬਾਕੀ ਸਾਰੀਆਂ।
ਸਾਗਰ।
ਜਿਹੜੀ ਬੂੰਦ ਸਾਬਤ ਹੋ ਜਿਹੜੀ ਵਿੱਚ ਸਮਾ ਜਾਣੀ ਹੈ। ਜਿਹੜਾ ਸਮੁੱਚਾ ਹੁਕਮ ਹੈ, ਸਾਗਰ ਦੀ ਜਾਂ ਲਹਿਰ ਹੈ, ਕਿੰਨੀਆਂ ਬੂੰਦਾਂ ਹੁੰਦੀਆਂ ਨੇ? ਸਾਰੇ ਸਾਗਰ ਚੋਂ ਲਹਿਰ ਹੈ, ਥੱਲੇ ਸਾਗਰ ਉੱਪਰ ਲਹਿਰ ਹੈ। ਉਹਦੀ ਸ਼ਕਤੀ ਕਿਸੇ ਬੂੰਦ ਨਾਲੋਂ ਵੀ ਜ਼ਿਆਦਾ ਹੁੰਦੀ। ਜਹਾਜ਼ ਜੇ ਤੈਰਦਾ ਸਾਗਰ ਦੀ ਛਾਤੀ ਤੇ ਤੈਰਦਾ, ਬੂੰਦ ਦੀ ਛਾਤੀ ਤੇ ਜਹਾਜ਼ ਨਹੀਂ ਤੈਰ ਸਕਦਾ। ਕੱਲੀ ਬੂੰਦ ਦੀ ਛਾਤੀ ਤੇ ਜਹਾਜ਼ ਨਹੀਂ ਤੈਰ ਸਕਦਾ। ਤਾਂ ਭਗਤ ਤਾਂ ਉਹਨੂੰ ਕਹਿੰਦੇ ਬਾਂਹ ਦੇ ਬਾਂਹ ਦੇ ਬਾਪ ਬੀਠਲਾ। ਜਿਹੜਾ ਕਹਿ ਰਿਹਾ ਮੈਨੂੰ ਬਾਂਹ ਦੇ ਬਾਂਹ ਦੇ ਬਾਪ ਬੀਠਲਾ, ਉਹਨੂੰ ਤੁਸੀਂ ਗੁਰੂ ਬਣਾ ਰਹੇ ਹੋ। ਚੰਗੇ ਹੀ ਤਰ ਜਾਓਗੇ ਤੁਸੀਂ ਛੇਤੀ ਹੋ। ਉਹਨਾਂ ਦੀ ਮੱਤ ਮਾਰੀ ਹੋਈ ਹੈ। ਗੁਰਬਾਣੀ ਤੋਂ ਅੱਗੇ ਨਹੀਂ ਜਾਈਦਾ ਹੁੰਦਾ, ਪਿੱਛੇ ਹੀ ਰਹੀਦਾ। ਕਿਤੇ ਆਪਣਾ ਰਹਿਬਰ ਤੋਂ ਪਿੱਛੇ ਰਹਿ ਕੇ ਚੱਲੀਦਾ ਹੁੰਦਾ। ਜਿਹੜਾ ਅੱਗੇ ਗਿਆ ਉਹ ਤਾਂ ਦਿਸ਼ਾਹੀਨ ਹੋ ਗਿਆ।